ਭਗਤ ਪੂਰਨ ਸਿੰਘ ਜੀ ਦੀ ਸੋਚ ਨੂੰ ਜ਼ਿੰਦਾ ਰੱਖਣਾ, ਮਨੁੱਖਤਾ ਨੂੰ ਜ਼ਿੰਦਾ ਰੱਖਣਾ, ਇਨਸਾਨੀਅਤ ਨੂੰ ਜ਼ਿੰਦਾ ਰੱਖਣਾ, ਉਹਨਾਂ ਦੀ ਲੈਗੇਸੀ ਨੂੰ ਸੰਭਾਲਣ ਵਾਲੀਆਂ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ, ਬੀਬੀ ਇੰਦਰਜੀਤ ਕੌਰ ਜੀ, ਜੋ ਕਿ ਪੇਸ਼ੇ ਤੋਂ ਡਾਕਟਰ ਔਰ ਪਰ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਭਗਤ ਪੂਰਨ ਸਿੰਘ ਜੀ ਦੇ ਨਾਲ ਜੁੜ ਕੇ ਉਹਨਾਂ ਨੇ ਉਹ ਜ਼ਿੰਦਗੀ ਜੀਈ ਵੀ ਔਰ ਉਹਨਾਂ ਦੀ ਵਿਰਾਸਤ ਨੂੰ ਸੰਭਾਲਿਆ। ਕਿ ਜਦੋਂ ਮੈਂ ਹਸਪਤਾਲ 'ਚ ਜਾਂਦਾ ਸੀ, ਉੱਥੇ ਜਿਹੜੇ ਲਾਵਾਰਸ ਜਿਹਨਾਂ ਨੂੰ ਕਹਿ ਦਿੰਦੇ ਸੀ, ਡਾਕਟਰ ਦਵਾਈ ਤਾਂ ਦੇ ਦਿੰਦੇ ਆ, ਲੇਕਿਨ ਉਹਨਾਂ ਦੀ ਸੇਵਾ ਕਰਨ ਵਾਲਾ ਕੋਈ ਨਹੀਂ ਸੀ। ਮੇਰੀ ਭੈਣ ਜੀ ਨਾਲ ਗੱਲ ਹੋਈ, ਜਦੋਂ ਇਹਨਾਂ ਨੇ ਕਿਹਾ ਵੀ ਸਾਨੂੰ ਇੱਕ ਵਾਰਡ ਦਿਓ, ਤੇ ਮੈਂ ਇਮੀਡੀਏਟਲੀ ਸਾਰਾ ਅਰੇਂਜਮੈਂਟ ਕਰਕੇ ਤੇ ਹੁਣ ਸਾਡਾ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹਸਪਤਾਲ ਹੈ, ਉਹਦੇ ਵਿੱਚ ਇੱਕ ਡੈਡੀਕੇਟਡ ਵਾਰਡ ਆ, ਜਿਹੜਾ ਅਸੀਂ ਆਲ ਇੰਡੀਆ ਪਿੰਗਲਾ ਆਸ਼ਰਮ ਦੇ ਨਾਲ ਮਿਲ ਕੇ ਡਾਕਟਰ ਇਲਾਜ ਕਰਦੇ ਆ, ਸੇਵਾ ਕਰਦੇ ਆ। ਉੱਥੋਂ ਸੈਂਕੜੇ ਮਰੀਜ਼ ਜਿਹੜੇ ਆ ਉਹ ਠੀਕ ਹੋ ਕੇ ਆਪਣੇ ਘਰਾਂ ਨੂੰ ਜਾ ਰਹੇ ਆ। ਜਿਹੜੇ ਤੁਸੀਂ ਭਗਤ ਪੂਰਨ ਜੀ ਦਾ ਜਿਨ੍ਹਾਂ ਨੂੰ ਆਸ਼ੀਰਵਾਦ ਮਿਲਿਆ ਔਰ ਜਿਨ੍ਹਾਂ ਦਾ ਡਾਕਟਰ ਇੰਦਰਜੀਤ ਨੂੰ ਆਸ਼ੀਰਵਾਦ ਮਿਲਿਆ, you are the blessed ones. ਔਰ ਮੇਰੀ ਕੋਸ਼ਿਸ਼ ਹੋਏਗੀ ਕਿ ਇਸ ਸੰਸਥਾ ਵਾਸਤੇ ਇੱਕ ਸਿਹਤ ਮੰਤਰੀ ਹੋਣ ਦੇ ਨਾਤੇ ਇੱਥੇ ਦੇ ਜਿਹੜੇ ਬੱਚੇ ਇੱਥੇ ਪੜ੍ਹਦੇ ਆ, ਇਹਨਾਂ ਵਾਸਤੇ ਸਪੈਸ਼ਲ ਜਿਹੜਾ ਹੈਗਾ ਉਹ ਮੈਂ ਜੋ ਵੀ ਕਰ ਸਕਦਾ ਹੋਇਆ, ਚਾਹੇ ਉਹ ਨੌਕਰੀਆਂ ਦੇਣ ਵਿੱਚ ਹੋਵੇ, ਇੱਥੇ ਜਿਹੜੇ ਸੰਸਥਾ ਦੇ ਵਿੱਚ ਜਿਹੜੇ ਕੋਰਸਸ ਚੱਲਦੇ ਆ ਉਹਦੇ ਵਾਸਤੇ ਫੰਡਿੰਗ ਦੀ ਗੱਲ ਹੋਵੇ, ਮੈਂ ਖੁਦ ਜਾ ਕੇ ਉਹ ਸਾਰਾ ਕੰਮ ਕਰਕੇ ਤੁਹਾਨੂੰ ਕਿਤੇ ਨਹੀਂ ਜਾਣਾ ਪਏਗਾ। ਡਾਕਟਰ ਵੀ ਇੱਥੇ ਆ ਕੇ ਉਹਨਾਂ ਦਾ ਮੈਡੀਕਲ ਸਾਰਾ ਕੁਝ ਕਰਨਗੇ।